ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ withdrawal ਸਲਿੱਪ ਬਾਰੇ। ਜਿਨ੍ਹਾਂ ਦਾ ਖਾਤਾ ਪੰਜਾਬ ਨੈਸ਼ਨਲ ਬੈਂਕ ਵਿੱਚ ਹੈ, ਉਹ ਲੋਕ ਇਸ ਫਾਰਮ ਤੋਂ ਚੰਗੀ ਤਰ੍ਹਾਂ ਜਾਣੂ ਹੋਣਗੇ। ਜਦੋਂ ਪੰਜਾਬ ਨੈਸ਼ਨਲ ਬੈਂਕ ਵਿੱਚੋਂ ਪੈਸੇ ਕਢਵਾਉਣੇ ਹੁੰਦੇ ਹਨ ਤਾਂ ਇਹ ਫਾਰਮ ਭਰਿਆ ਜਾਂਦਾ ਹੈ। ਇਹ ਫਾਰਮ ਭਰਨਾ ਬਹੁਤ ਹੀ ਸੌਖਾ ਹੈ। ਅੱਜ ਅਸੀਂ ਇਹ ਫਾਰਮ ਭਰਨਾ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਤਰੀਕ ਤੋਂ ਸ਼ੁਰੂ ਹੁੰਦਾ, ਜਿੱਦਾਂ ਅੱਜ ਅੱਠ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ। ਫਿਰ ਦੂਸਰਾ ਨੰਬਰ, ਕਿੰਨੇ ਪੈਸੇ ਲੈਣੇ ਚਾਹੁੰਦੇ ਆਪਾਂ। ਜਿੱਦਾਂ ਮੰਨ ਲਓ ਕਿ ਮੈਨੂੰ ਇੱਕ ਹਜ਼ਾਰ ਰੁਪਏ ਦੀ ਲੋੜ ਆ, ਵਨ ਥਾਊਸੈਂਡ ਓਨਲੀ। ਫਿਰ ਇਨ ਫਿਗਰ ਲਿਖਣਾ ਇੱਕ ਹਜ਼ਾਰ। ਉਸ ਤੋਂ ਬਾਅਦ ਇੱਥੇ ਅਕਾਊਂਟ ਨੰਬਰ ਲਿਖਣਾ ਹੈਗਾ ਆਪਣਾ, ਸੋਲਾਂ ਅੱਖਰ ਜੋ ਵੀ ਤੁਹਾਡਾ ਅਕਾਊਂਟ ਨੰਬਰ ਹੈ ਉਹ ਇੱਥੇ ਫਿਲ ਕਰ ਦੇਣਾ ਹੈਗਾ। Then ਉਸ ਤੋਂ ਬਾਅਦ 'ਚ ਇੱਧਰ ਸਿਗਨੇਚਰ ਕਰਨੇ ਹਨ, ਦਸਤਖਤ ਕਰਨੇ ਹਨ, ਸਾਈਨ ਜਾਂ ਦਸਤਖਤ ਕਰਨੇ ਹਨ। ਦੋ ਦਸਤਖਤ ਆਪਾਂ ਪਿਛਲੀ ਸਾਈਡ 'ਤੇ ਕਰਨੇ ਹਨ। ਇਹ ਜਿਹੜਾ ਨੀਚੇ ਵਾਲਾ ਪਾਰਟ ਹੈਗਾ, ਇਹ ਪਾਰਟ ਨੂੰ ਆਪਾਂ ਕੁਝ ਨਹੀਂ ਕਰਨਾ। ਇਹ ਪਾਰਟ ਜਿਹੜਾ ਹੈਗਾ ਆਫਿਸ ਯੂਜ਼ ਵਾਸਤੇ ਹੈਗਾ, ਇਹ ਅਫਸਰ ਨੇ ਭਰਨਾ ਹੁੰਦਾ, ਇਸ ਵਿੱਚ ਸਾਡਾ ਕੋਈ ਰੋਲ ਨਹੀਂ ਹੁੰਦਾ। ਬਸ ਇਹੀ ਦੋ ਤਿੰਨ ਚੀਜ਼ਾਂ ਜੋ ਭਰ ਕੇ ਹੀ ਫਾਰਮ ਭਰਿਆ ਜਾਂਦਾ, ਕੋਈ ਬਹੁਤ ਮੁਸ਼ਕਲ ਕੰਮ ਨਹੀਂ ਹੈਗਾ।
ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹੋਰ ਇਹੋ ਜਿਹੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।